ਹਾਂਜੀ, ਸਤਿ ਸ਼੍ਰੀ ਅਕਾਲ ਮੇਰੇ ਪਿਆਰੇ ਦੋਸਤੋ, welcome ਹੈ ਤੁਹਾਡਾ ਦੋਆਬ ਅਕੈਡਮੀ ਦੇ ਇਸ ਅਫੀਸ਼ੀਅਲ YouTube channel ਤੇ। ਤਾਂ ਅੱਜ ਤੁਹਾਡੇ ਲਈ ਬਹੁਤ ਵਧੀਆ ਕਲਾਸ ਲੈ ਕੇ ਆਏ ਆ। ਇਹ ਕਲਾਸ ਸਪੈਸ਼ਲ ਪੰਜਾਬ ਹਿਸਟਰੀ ਨਾਲ ਰਿਲੇਟਡ ਹੋਏਗੀ। ਪੰਜਾਬ ਹਿਸਟਰੀ ਨਾਲ ਜਿੰਨੇ ਵੀ ਐਮਸੀਕਿਊ ਕੁਐਸਚਨ ਆਉਂਦੇ ਆ, ਅਲੱਗ-ਅਲੱਗ ਐਗਜ਼ਾਮ ਦੇ ਵਿੱਚ ਕੁਐਸਚਨ ਜਿਹੜੇ ਆਉਂਦੇ ਆ, ਉਹਨਾਂ ਦੇ ਆਧਾਰ ਤੇ ਇਹ ਆਪਾਂ ਕਲਾਸ ਲੈ ਕੇ ਆਏ ਆ। ਤਾਂ ਜਿਹੜਾ ਇਹ ਕੁਐਸਚਨ ਹੋਣਗੇ ਪੰਜਾਬੀ ਪੇਪਰ ਏ ਲਈ ਬਹੁਤ ਹੈਲਪਫੁਲ ਹੋਣਗੇ। ਇਸ ਤੋਂ ਇਲਾਵਾ ਪੰਜਾਬ ਹਿਸਟਰੀ ਜਿਹੜਾ ਮੇਨ ਪੇਪਰ ਹੁੰਦਾ ਤਾਂ ਉਹਦੇ ਵਿੱਚ ਵੀ ਤੁਹਾਨੂੰ ਇਸ ਦੇ ਵਿੱਚੋਂ ਕਾਫੀ ਕੁਐਸਚਨ ਦੇਖਣ ਨੂੰ ਮਿਲਣਗੇ। ਆਓ ਕਰਦੇ ਹਾਂ ਇਹਨਾਂ ਕੁਐਸਚਨਾਂ ਬਾਰੇ। ਤਾਂ ਆਪਣਾ ਜਿਹੜਾ ਅੱਜ ਦਾ ਪਹਿਲਾ ਕੁਐਸਚਨ ਹੈ, ਮਹਾਭਾਰਤ ਦਾ ਯੁੱਧ ਕਿਸ ਰਾਜ ਵਿੱਚ ਹੋਇਆ? ਮਹਾਭਾਰਤ ਦਾ ਯੁੱਧ ਕਿਸ ਰਾਜ ਵਿੱਚ ਹੋਇਆ? ਤਾਂ ਆਪਾਂ ਨੂੰ ਪਤਾ ਹੈ ਕਿ ਮਹਾਭਾਰਤ ਦਾ ਯੁੱਧ ਹੋਇਆ ਸੀਗਾ। ਤਾਂ ਕੁਐਸਚਨ ਹੈ ਇਹਨਾਂ ਵਿੱਚੋਂ ਕਿਸ ਰਾਜ ਵਿੱਚ ਹੋਇਆ ਸੀਗਾ? ਹਰਿਆਣਾ, ਪੰਜਾਬ, ਉੱਤਰ ਪ੍ਰਦੇਸ਼ ਜਾਂ ਰਾਜਸਥਾਨ? ਤਾਂ ਜਿਹੜਾ ਮਹਾਭਾਰਤ ਦਾ ਯੁੱਧ ਹੋਇਆ ਸੀ ਜਾਂ ਉਹ ਹੋਇਆ ਸੀ ਜੀ ਪੰਜਾਬ ਵਿੱਚ, ਕਿਉਂਕਿ ਉਸ ਸਮੇਂ ਹਰਿਆਣਾ, ਪੰਜਾਬ, ਪਾਕਿਸਤਾਨ ਸਭ ਇੱਕੋ ਹੀ ਰਾਜ ਵਿੱਚ ਆਉਂਦਾ ਸੀਗਾ, ਤਾਂ ਉਹਦਾ ਨਾਮ ਸੀਗਾ ਪੰਜਾਬ। ਹਰਿਆਣਾ ਬਾਅਦ ਚ ਬਣਿਆ, ਤਾਂ ਅੱਜ ਕੱਲ੍ਹ ਹਰਿਆਣੇ ਵਿੱਚ ਹੈ, ਪਰ ਉਸ ਸਮੇਂ ਦੀ ਗੱਲ ਕਰਦੇ ਹਾਂ ਤਾਂ ਪੰਜਾਬ ਵਿੱਚ ਸੀ। ਹਾਂਜੀ, ਅੱਗੇ ਕੁਐਸਚਨ ਆਪਣਾ, ਪੰਜਾਬੀ ਸ਼ਬਦ ਕਿਸ ਭਾਸ਼ਾ ਤੋਂ ਲਿਆ ਗਿਆ? ਪੰਜਾਬੀ ਸ਼ਬਦ ਕਿਸ ਭਾਸ਼ਾ ਤੋਂ ਲਿਆ ਗਿਆ? ਪੰਜਾਬੀ ਸ਼ਬਦ ਦੀ ਉਤਪਤੀ ਕਿਸ ਭਾਸ਼ਾ ਤੋਂ ਮੰਨੀ ਗਈ ਹੈ? ਤਾਂ ਇਹ ਕੁਐਸਚਨ ਪੁੱਛਿਆ ਗਿਆ। ਹਾਂਜੀ, ਪੰਜਾਬੀ ਸ਼ਬਦ ਜਿਹੜਾ ਇਹ ਫਾਰਸੀ ਭਾਸ਼ਾ ਤੋਂ ਲਿਆ ਗਿਆ, ਫਾਰਸੀ ਭਾਸ਼ਾ। ਅੱਗੇ ਦੇਖਦੇ ਆਪਾਂ ਕੁਐਸਚਨ ਨੰਬਰ ਤਿੰਨ ਹੈ ਆਪਣੇ ਕੋਲ, ਲਾਹੌਰ ਸ਼ਹਿਰ ਕਿਸ ਦਰਿਆ ਦੇ ਕੰਢੇ ਤੇ ਸਥਿਤ ਹੈ? ਲਾਹੌਰ ਦਰਿਆ ਕਿਸ ਦਰਿਆ ਦੇ ਕੰਢੇ ਤੇ ਸਥਿਤ ਹੈ, ਕਿਸ ਨਦੀ ਦੇ ਕੰਢੇ ਤੇ ਸਥਿਤ ਹੈ? ਤੇ ਜਿਹੜਾ ਲਾਹੌਰ ਦਰਿਆ ਹੈ ਤਾਂ ਉਹ ਹੈ ਜੀ ਰਾਵੀ ਦਰਿਆ ਦੇ ਕੰਢੇ ਤੇ, ਰਾਵੀ ਦਰਿਆ ਦੇ ਕੰਢੇ ਤੇ ਲਾਹੌਰ ਸਥਿਤ ਹੈ। ਰਾਵੀ ਕੰਢੇ ਤੇ ਕਰਤਾਰਪੁਰ, ਸ਼੍ਰੀ ਕਰਤਾਰਪੁਰ ਸਾਹਿਬ ਉਹ ਸਥਿਤ ਹੈ। ਹਾਂਜੀ, ਕੁਐਸਚਨ ਅੱਗੇ ਹੈ ਰਬਾਬ। ਰਬਾਬ ਕੀ ਹੈ? ਤਾਂ ਰਬਾਬ ਜੀ ਇੱਕ ਸੰਗੀਤ ਸਾਜ਼ ਹੈ। ਰਬਾਬ ਇੱਕ ਸੰਗੀਤ ਸਾਜ਼ ਹੈ। ਤਾਂ ਇਹ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਤਾਂ ਉਸ ਸਮੇਂ ਉਹਨਾਂ ਦੇ ਨਾਲ ਉਦਾਸੀਆਂ ਸਮੇਂ ਉਹਨਾਂ ਦੇ ਨਾਲ ਭਾਈ ਮਰਦਾਨਾ ਜੀ ਲੈ ਕੇ ਚੱਲਦੇ ਸੀ, ਭਾਈ ਮਰਦਾਨਾ।
ਭਾਈ ਮਰਦਾਨਾ ਜੀ ਰਬਾਬ ਲੈ ਕੇ ਚੱਲਦੇ ਸੀਗੇ, ਤਾਂ ਉਸ ਦੀ ਗੱਲ ਕੀਤੀ ਗਈ ਹੈ ਕਿ ਰਬਾਬ ਕੀ ਇੱਕ ਸੰਗੀਤ ਸਾਜ਼ ਹੈ। ਅੱਗੇ ਕੁਐਸਚਨ ਨੰਬਰ ਪੰਜ ਆਪਣੇ ਕੋਲ, ਸ਼੍ਰੀ ਗੁਰੂ ਨਾਨਕ ਦੇਵ ਸਮੇਂ ਨੂਰ ਸ਼ਾਹੀ ਕੌਣ ਸੀ? ਨੂਰ ਸ਼ਾਹੀ। ਤਾਂ ਗੁਰੂ ਨਾਨਕ ਦੇਵ ਜੀ ਨੂੰ ਜਦੋਂ ਚੌਦਾਂ ਸੌ ਨੜਿਨਵੇਂ ਦੇ ਵਿੱਚ ਗਿਆਨ ਦੀ ਪ੍ਰਾਪਤੀ ਹੁੰਦੀ ਹੈ, ਤਾਂ ਉਸ ਤੋਂ ਬਾਅਦ ਗੁਰੂ ਜੀ ਯਾਤਰਾਵਾਂ ਲਈ ਚਲੇ ਜਾਂਦੇ ਆ, ਉਦਾਸੀਆਂ ਲਈ ਚਲੇ ਜਾਂਦੇ ਆ। ਤਾਂ ਉਸ ਸਮੇਂ ਗੁਰੂ ਜੀ ਕਿੱਥੇ ਪਹੁੰਚਦੇ ਆ ਜੀ? ਕਾਮਰੂਪ। ਕਾਮਰੂਪ ਪਹੁੰਚਦੇ ਆ, ਜਿੰਦਾ ਅੱਜ ਕੱਲ੍ਹ ਨਾਮ ਹੈ ਜੀ ਅਸਾਮ ਜਾਂ ਅਸਮ। ਤਾਂ ਇੱਥੋਂ ਦੀ ਇੱਕ ਨੂਰ ਸ਼ਾਹੀ ਜਾਦੂਗਰਨੀ ਸੀ, ਉਹਨੇ ਆਪਣੇ ਵੱਸ ਵਿੱਚ ਕਰਨ ਦੀ ਕੋਸ਼ਿਸ਼ ਕੀਤੀ। ਨੂਰ ਸ਼ਾਹੀ ਕਿੱਥੋਂ ਦੀ ਸੀ? ਕਾਮਰੂਪ ਦੀ ਜਾਦੂਗਰਨੀ। ਹਾਂਜੀ, ਕੁਐਸਚਨ ਨੰਬਰ ਛੇ ਆਪਣੇ ਕੋਲ, ਜਨੇਊ ਦੀ ਰਸਮ ਦਾ ਵਰਣਨ ਗੁਰੂ ਜੀ ਨੇ ਕਿਸ ਬਾਣੀ ਵਿੱਚ ਕੀਤਾ ਹੈ ਜਾਂ ਗੁਰੂ ਜੀ ਨੇ ਕਿਸ ਬਾਣੀ ਵਿੱਚ ਦਰਜ ਹੈ ਜਨੇਊ ਦੀ ਰਸਮ? ਆਪਾਂ ਨੂੰ ਪਤਾ ਹੈ ਸ੍ਰੀ ਗੁਰੂ ਨਾਨਕ ਦੇਵ ਜੀ ਜਦੋਂ ਨੌ ਵਰਿਆਂ ਦੇ ਸੀਗੇ ਤਾਂ ਇਹਨੂੰ ਜਨੇਊ ਪਹਿਨਾਉਣ ਦੀ ਪਹਿਨਾਇਆ ਗਿਆ। ਤਾਂ ਉਸ ਸਮੇਂ ਜਿਹੜਾ ਜਨੇਊ ਹੁੰਦਾ ਸੀਗਾ ਉੱਨ ਦੀ ਮਾਲਾ ਦਾ ਬਣਿਆ ਹੁੰਦਾ ਸੀਗਾ। ਪਹਿਨਾਉਣ ਕੌਣ ਆਇਆ ਸੀਗਾ? ਪੁਰੋਹਿਤ ਹਰਦਿਆਲ ਆਇਆ ਸੀਗਾ। ਤਾਂ ਇਹ ਕਿਸ ਬਾਣੀ ਵਿੱਚ ਦਰਜ ਹੈ ਜਨੇਊ ਦੀ ਰਸਮ ਦਾ ਵਰਣਨ? ਆਸਾ ਦੀ ਵਾਰ ਵਿੱਚ ਦਰਜ ਹੈ ਜਨੇਊ ਦੀ ਰਸਮ ਦਾ ਵਰਣਨ। ਹਾਂਜੀ, ਅੱਗੇ ਦੇਖਦੇ ਆਪਾਂ ਕੁਐਸਚਨ ਨੰਬਰ ਸੱਤ ਹੈ ਜੀ, ਆਦਿ ਗ੍ਰੰਥ ਵਿੱਚ ਗੁਰੂ ਰਾਮਦਾਸ ਜੀ ਦੇ ਕਿੰਨੇ ਸ਼ਬਦ ਹਨ? ਤਾਂ ਆਦਿ ਗ੍ਰੰਥ ਵਿੱਚ ਗੁਰੂ ਰਾਮਦਾਸ ਜੀ ਦੇ ਕਿੰਨੇ ਸ਼ਬਦ ਹਨ? ਤਾਂ ਉਹ ਹੈ ਜੀ ਛੇ ਸੌ ਉਨਾਸੀ ਸ਼ਬਦ ਸ਼੍ਰੀ ਗੁਰੂ ਰਾਮਦਾਸ ਜੀ ਦੇ, ਸ਼੍ਰੀ ਗੁਰੂ ਰਾਮਦਾਸ ਜੀ। ਦੇਖਦੇ ਹਾਂ ਕੁਐਸਚਨ ਨੰਬਰ ਅੱਠ ਹੈ, ਸਿੱਖ ਧਰਮ ਵਿੱਚ ਅੰਤਰਜਾਤੀ ਵਿਆਹ ਦਾ ਵਿਚਾਰ ਕਿਸ ਨੇ ਦਿੱਤਾ? ਅੰਤਰਜਾਤੀ ਵਿਆਹ, ਇੰਟਰਕਾਸਟ ਮੈਰਿਜ, ਇੰਟਰਕਾਸਟ ਮੈਰਿਜ ਦਾ ਜਿਹੜਾ ਵਿਚਾਰ ਸੀਗਾ ਸਿੱਖ ਧਰਮ ਦੇ ਕਿਸ ਗੁਰੂ ਸਾਹਿਬਾਨ ਨੇ ਦਿੱਤਾ? ਤਾਂ ਉਹ ਸੀ ਜੀ ਗੁਰੂ ਅਮਰਦਾਸ ਜੀ। ਇਹਨਾਂ ਨੇ ਅੰਤਰਜਾਤੀ ਵਿਆਹ ਦਾ ਵਿਚਾਰ ਦਿੱਤਾ ਸੀਗਾ। ਇਸ ਤੋਂ ਇਲਾਵਾ ਸਤੀ ਪ੍ਰਥਾ ਦਾ ਵਿਰੋਧ ਕੀਤਾ, ਪਰਦਾ ਪ੍ਰਥਾ ਦਾ ਵਿਰੋਧ ਕੀਤਾ, ਠੀਕ ਹੈ ਜੀ। ਮੰਜੀ ਪ੍ਰਥਾ ਦੀ ਸਥਾਪਨਾ ਕੀਤੀ ਗੁਰੂ ਅਮਰਦਾਸ ਜੀ ਨੇ। ਹਾਂਜੀ, ਅੱਗੇ ਦੇਖਦੇ ਆਪਾਂ ਕੁਐਸਚਨ ਨੰਬਰ ਨੌ ਹੈ, ਗੁਰੂ ਰਾਮਦਾਸ ਜੀ ਦਾ ਜਨਮ ਕਿੱਥੇ ਹੋਇਆ? ਗੁਰੂ ਰਾਮਦਾਸ ਜੀ ਦਾ ਜਨਮ ਕਿੱਥੇ ਹੋਇਆ ਜੀ? ਆਪਸ਼ਨ ਹੈ ਖਡੂਰ ਸਾਹਿਬ, ਗੁਰੂ ਕੀ ਵਡਾਲੀ, ਗੋਇੰਦਵਾਲ ਸਾਹਿਬ ਜਾਂ ਲਾਹੌਰ। ਤਾਂ ਗੁਰੂ ਰਾਮਦਾਸ ਜੀ ਦਾ ਜਿਹੜਾ ਜਨਮ ਹੁੰਦਾ ਲਾਹੌਰ, ਲਾਹੌਰ ਚੂਨਾ ਮੰਡੀ।
ਚੂਨਾ ਮੰਡੀ ਲਾਹੌਰ ਵਿਖੇ ਜਨਮ ਹੋਇਆ ਸ੍ਰੀ ਗੁਰੂ ਰਾਮਦਾਸ ਜੀ ਦਾ। ਕੁਐਸਚਨ ਨੰਬਰ ਦਸ ਆਪਣੇ ਕੋਲ, ਸ੍ਰੀ ਹਰਮੰਦਰ ਸਾਹਿਬ ਕੀ ਹੈ? ਸ੍ਰੀ ਹਰਮੰਦਰ ਸਾਹਿਬ ਕੀ ਹੈ? ਤਾਂ ਸ੍ਰੀ ਹਰਮੰਦਰ ਸਾਹਿਬ ਕੀ ਹੈ ਜੀ? ਤਖਤ ਹੈ, ਕਿਲ੍ਹਾ ਹੈ, ਗੁਰਦੁਆਰਾ ਹੈ ਜਾਂ ਸਰੋਵਰ ਹੈ? ਤਾਂ ਜਿਹੜਾ ਸ੍ਰੀ ਹਰਮੰਦਰ ਸਾਹਿਬ ਹੈ ਜੀ, ਗੁਰਦੁਆਰਾ ਸਾਹਿਬ ਹੈ ਜੀ। ਉੱਥੇ ਕਿਹੜੇ ਸਰੋਵਰ ਆ? ਸੰਤੋਖਸਰ। ਹਾਂਜੀ, ਕੁਐਸਚਨ ਨੰਬਰ ਗਿਆਰਾਂ ਦੇਖਦੇ ਆਪਾਂ, ਲਾਹੌਰ ਵਿੱਚ ਬਾਉਲੀ ਦਾ ਨਿਰਮਾਣ ਕਿਸ ਗੁਰੂ ਸਾਹਿਬ ਨੇ ਕਰਵਾਇਆ? ਤਾਂ ਲਾਹੌਰ ਵਿੱਚ ਬਾਉਲੀ ਦਾ ਨਿਰਮਾਣ ਕਰਵਾਇਆ ਜਾਂਦਾ ਹੈ, ਕਿੰਨਾਂ ਦੁਆਰਾ ਕਰਵਾਇਆ ਗਿਆ? ਤਾਂ ਗੁਰੂ ਅਰਜਨ ਦੇਵ ਜੀ ਨੇ ਕਰਵਾਇਆ ਸੀਗਾ। ਉਸ ਸਮੇਂ ਸਿੱਖ ਸੰਗਤਾਂ ਦੇ ਕਹਿਣ ਤੇ ਗੁਰੂ ਜੀ ਇੱਕ ਵਾਰ ਲਾਹੌਰ ਦੇ ਡੱਬੀ ਬਾਜ਼ਾਰ ਵਿੱਚ ਗਏ, ਤਾਂ ਗੁਰੂ ਜੀ ਨੇ ਉਸ ਲਾਹੌਰ ਦੇ ਡੱਬੀ ਬਾਜ਼ਾਰ ਵਿੱਚ ਬਾਉਲੀ ਦਾ ਨਿਰਮਾਣ ਕਰਵਾਇਆ। ਬਾਅਦ ਵਿੱਚ ਜਦੋਂ ਮੁਗਲਾਂ ਦਾ ਸ਼ਾਹਜਹਾਂ ਆਉਣਗੇ ਤਾਂ ਉਹਨਾਂ ਦੁਆਰਾ ਸੋਲਾਂ ਸੌ ਅਠਾਈ ਵਿੱਚ ਇਸ ਨੂੰ ਮਿੱਟੀ ਨਾਲ ਭਰਵਾ ਦਿੱਤਾ ਜਾਏਗਾ। ਬਾਅਦ ਵਿੱਚ ਇੱਥੇ ਮਸਜਿਦ ਵੀ ਬਣੇਗੀ। ਹਾਂਜੀ, ਅੱਗੇ ਦੇਖਦੇ ਆਪਾਂ ਕੁਐਸਚਨ ਨੰਬਰ ਬਾਰਾਂ, ਗੁਰੂ ਹਰਗੋਬਿੰਦ ਦਾ ਗੁਰੂ ਕਾਲ ਕੀ ਸੀ? ਸਿੱਖਾਂ ਦੇ ਛੇਵੇਂ ਗੁਰੂ ਸਾਹਿਬਾਨ ਦਾ ਗੁਰੂ ਕਾਲ ਕੀ ਸੀਗਾ? ਤਾਂ ਉਹ ਹੈ ਜੀ ਸੋਲਾਂ ਸੌ ਛੇ ਤੋਂ ਪੰਤਾਲੀ, ਸੋਲਾਂ ਸੌ ਛੇ ਤੋਂ ਪੰਤਾਲੀ, ਕਿਉਂਕਿ ਛੇ ਦੇ ਵਿੱਚ ਸ੍ਰੀ ਗੁਰੂ ਅਰਜਨ ਦੇਵ ਜੀ ਸ਼ਹੀਦ ਕੀਤਾ ਜਾਂਦਾ, ਤਾਂ ਉਸ ਤੋਂ ਬਾਅਦ ਗੱਦੀ ਤੇ ਬੈਠਦੇ ਆ ਗੁਰੂ ਹਰਗੋਬਿੰਦ ਜੀ। ਕੁਐਸਚਨ ਨੰਬਰ ਤੇਰਾਂ ਹੈ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ ਇਹ ਸ਼ਬਦ ਕਿਸ ਗੁਰੂ ਸਾਹਿਬਾਨ ਨਾਲ ਸੰਬੰਧਿਤ ਹਨ? ਗੁਰੂ ਲਾਧੋ ਰੇ, ਗੁਰੂ ਲਾਧੋ ਰੇ ਕਿਸ ਗੁਰੂ ਸਾਹਿਬਾਨ ਨਾਲ ਇਹ ਸ਼ਬਦ ਸੰਬੰਧਿਤ ਹਨ? ਤਾਂ ਇਹ ਸ਼ਬਦ ਹੈ ਜੀ ਸ੍ਰੀ ਗੁਰੂ ਤੇਗ ਬਹਾਦਰ ਜੀ, ਸਿੱਖਾਂ ਦੇ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ, ਉਹਨਾਂ ਨਾਲ ਸੰਬੰਧਿਤ ਨੇ। ਇਹਦੇ ਪਿੱਛੇ ਕਹਾਣੀ ਕੀ ਹੈ? ਤਾਂ ਇੱਕ ਵਾਰ ਮੱਖਣ ਸ਼ਾਹ ਲੁਬਾਣਾ ਦਾ ਜਹਾਜ਼, ਇੱਕ ਵਪਾਰੀ ਸੀਗਾ ਮੱਖਣ ਸ਼ਾਹ ਲੁਬਾਣਾ, ਤਾਂ ਉਹ ਜਹਾਜ਼ ਤੇ ਜਾ ਰਿਹਾ ਸੀਗਾ, ਕਿਸੇ ਕਾਰਨ ਜਹਾਜ਼ ਡੁੱਬਣ ਦੇ ਕਿਨਾਰੇ ਤੇ ਸੀਗਾ। ਤਾਂ ਇਹਨਾਂ ਨੇ ਉਦੋਂ ਸੁੱਖ ਸੁੱਖੀ ਸੀਗੇ, ਜੇ ਮੇਰਾ ਬੇੜਾ ਪਾਰ ਲੱਗਦਾ ਹੈ ਤਾਂ ਮੈਂ ਪੰਜ ਸੌ ਮੋਹਰਾਂ ਗੁਰੂ ਜੀ ਦੀ ਹਜ਼ੂਰੀ ਵਿੱਚ, ਸ਼ਰਨ ਵਿੱਚ ਚੜ੍ਹਾ ਕੇ ਆਊਂਗਾ। ਬੇੜਾ ਪਾਰ ਲੱਗ ਜਾਂਦਾ। ਉਸ ਤੋਂ ਬਾਅਦ ਮੱਖਣ ਸ਼ਾਹ ਲੁਬਾਣਾ ਮੋਹਰਾਂ ਭੇਟ ਕਰਨ ਲਈ ਜਾਂਦਾ, ਤਾਂ ਦੇਖਦਾ ਹੈ ਕਿ ਉਸ ਸਮੇਂ ਬਾਈ ਮੰਜੀਆਂ ਸਥਾਪਿਤ ਹੋ ਚੁੱਕੀਆਂ ਸੀ। ਤਾਂ ਮੱਖਣ ਸ਼ਾਹ ਲੁਬਾਣਾ ਹਰੇਕ ਗੁਰੂ ਜਿਹੜਾ ਸੀਗਾ ਉਸ ਸਮੇਂ ਬੈਠ ਗਿਆ ਸੀਗਾ ਮੰਜੀ ਉੱਪਰ, ਆਪਣੇ ਆਪ ਨੂੰ ਗੁਰੂ ਕਹਾਉਣ ਲੱਗਿਆ। ਤਾਂ ਹਰੇਕ ਦੇ ਅੱਗੇ ਕੁਝ ਮੋਹਰਾਂ ਰੱਖਦਾ ਗਿਆ।
ਤਾਂ ਉਸ ਤੋਂ ਬਾਅਦ ਉਹਨੇ ਪੁੱਛਿਆ ਉੱਥੋਂ ਦੇ ਜਿਹੜੇ ਲੋਕ ਸੀਗੇ ਕਿ ਇੱਥੇ ਕੋਈ ਹੋਰ ਵੀ ਵਸਦਾ ਹੈ? ਤਾਂ ਲੋਕਾਂ ਨੇ ਦੱਸਿਆ ਕਿ ਹਾਂਜੀ, ਇੱਥੇ ਇੱਕ ਫਕੀਰ ਰਹਿੰਦਾ, ਉਹ ਵੀ ਤਪੱਸਿਆ ਕਰ ਰਿਹਾ। ਜਿਹੜਾ ਮੱਖਣ ਸ਼ਾਹ ਲੁਬਾਣਾ ਸੀਗਾ, ਇਹ ਜਾਂਦੇ ਆ ਉਹਨਾਂ ਕੋਲ ਵੀ, ਤਾਂ ਉਹਨਾਂ ਕੋਲ ਵੀ ਮੋਹਰਾਂ ਰੱਖਦੇ ਆ ਦੋ। ਤਾਂ ਉਸ ਸਮੇਂ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਕਿਹਾ ਕਿ ਤੂੰ ਤਾਂ ਡੁੱਬਣ ਵੇਲੇ ਪੰਜ ਸੌ ਮੋਹਰਾਂ ਦੇ ਇਕਰਾਰ ਕੀਤਾ ਸੀਗਾ, ਤਾਂ ਤੇਰੀਆਂ ਪੰਜ ਸੌ ਮੋਹਰਾਂ ਕਿੱਥੇ? ਤਾਂ ਉਸ ਸਮੇਂ ਮੱਖਣ ਸ਼ਾਹ ਲੁਬਾਣਾ ਨੇ ਛੱਤ ਤੇ ਜਾ ਕੇ ਇਹ ਸ਼ਬਦ ਕਹੇ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ। ਮਤਲਬ ਕੀ ਹੈ? ਗੁਰੂ ਲੱਭ ਗਿਆ। ਤਾਂ ਇਹ ਸ਼ਬਦ ਗੁਰੂ ਤੇਗ ਬਹਾਦਰ ਜੀ ਨਾਲ ਸੰਬੰਧਿਤ ਨੇ। ਕੁਐਸਚਨ ਨੰਬਰ ਚੌਦਾਂ ਆਪਣੇ ਕੋਲ, ਗੁਰਦੁਆਰਾ ਸਾਹਿਬ ਕਿੱਥੇ ਸਥਿਤ ਹੈ? ਗੁਰਦੁਆਰਾ ਬਾਲਾ ਸਾਹਿਬ, ਹਾਂਜੀ, ਗੁਰਦੁਆਰਾ ਬਾਲਾ ਸਾਹਿਬ ਕਿੱਥੇ ਸਥਿਤ ਹੈ? ਤਾਂ ਗੁਰਦੁਆਰਾ ਬਾਲਾ ਸਾਹਿਬ ਦਿੱਲੀ ਵਿੱਚ ਸਥਿਤ ਹੈ। ਕਿਸ ਗੁਰੂ ਨਾਲ ਸੰਬੰਧਿਤ ਹੈ? ਸ਼੍ਰੀ ਗੁਰੂ ਹਰਕ੍ਰਿਸ਼ਨ ਜੀ, ਸ਼੍ਰੀ ਗੁਰੂ ਹਰਕ੍ਰਿਸ਼ਨ ਜੀ ਨਾਲ ਸੰਬੰਧਿਤ ਹੈ ਗੁਰਦੁਆਰਾ ਬਾਲਾ ਸਾਹਿਬ। ਕੁਐਸਚਨ ਨੰਬਰ ਪੰਦਰਾਂ ਹੈ, ਬਿਮਾਰ ਅਤੇ ਗਰੀਬ ਲੋਕਾਂ ਲਈ ਕਿਸ ਗੁਰੂ ਸਾਹਿਬ ਨੇ ਦਵਾਖਾਨਾ ਖੋਲ੍ਹਿਆ ਸੀ? ਤਾਂ ਕਿਸ ਗੁਰੂ ਸਾਹਿਬਾਨ ਨੇ ਗਰੀਬ ਬਿਮਾਰ ਤੇ ਗਰੀਬ ਦਵਾ ਜਿਹੜੇ ਲੋਕ ਸੀ ਉਹਨਾਂ ਲਈ ਦਵਾਖਾਨਾ ਖੋਲ੍ਹਿਆ ਸੀ? ਤਾਂ ਉਹ ਸੀ ਜੀ ਗੁਰੂ ਹਰ ਰਾਏ ਜੀ। ਗੁਰੂ ਹਰ ਰਾਏ ਜੀ ਨੇ ਗਰੀਬ ਅਤੇ ਬਿਮਾਰ ਲੋਕਾਂ ਲਈ ਇੱਕ ਦਵਾਖਾਨਾ ਖੋਲ੍ਹਿਆ। ਕੁਐਸਚਨ ਨੰਬਰ ਸੋਲਾਂ ਹੈ ਆਪਣੇ ਕੋਲ, ਸ਼੍ਰੀ ਗੁਰੂ ਹਰ ਰਾਏ ਦਾ ਜਨਮ ਕਦੋਂ ਹੋਇਆ? ਸ਼੍ਰੀ ਗੁਰੂ ਹਰ ਰਾਏ ਦਾ ਜਨਮ ਕਦੋਂ ਹੁੰਦਾ ਜੀ? ਤੀਹ ਜਨਵਰੀ ਸੋਲਾਂ ਸੌ ਤੀਹ ਦੇ ਵਿੱਚ ਜਨਮ ਹੁੰਦਾ ਗੁਰੂ ਹਰ ਰਾਏ ਜੀ ਦਾ। ਕੁਐਸਚਨ ਨੰਬਰ ਸਤਾਰਾਂ ਜੀ, ਸ਼੍ਰੀ ਗੁਰੂ ਹਰ ਰਾਏ ਸਮੇਂ ਬਖਸ਼ੀਆਂ ਤੋਂ ਕੀ ਭਾਵ ਸੀ? ਬਖਸ਼ੀਆਂ ਜਾਂ ਬਖਸ਼ੀਸ਼ਾਂ। ਤਾਂ ਉਸ ਸਮੇਂ ਗੁਰੂ ਜੀ ਨੇ ਤਿੰਨ ਬਖਸ਼ੀਸ਼ਾਂ ਸਥਾਪਿਤ ਕੀਤੀਆਂ ਸਿੱਖ ਧਰਮ ਦੇ ਪ੍ਰਚਾਰ ਲਈ, ਉਹਨਾਂ ਨੂੰ ਅਲੱਗ-ਅਲੱਗ ਜਗ੍ਹਾ ਤੇ ਭੇਜਿਆ ਸੀਗਾ। ਤਾਂ ਇਹਨਾਂ ਤੋਂ ਕੀ ਭਾਵ ਸੀ? ਪ੍ਰਚਾਰ ਦੇ ਮੁੱਖ ਕੇਂਦਰ ਸੀਗੇ, ਪ੍ਰਚਾਰ ਦੇ ਮੁੱਖ ਕੇਂਦਰ ਸੀਗੇ। ਸਿੱਖ ਧਰਮ ਦੇ ਪ੍ਰਚਾਰ ਲਈ ਬਖਸ਼ੀਸ਼ਾਂ ਸਥਾਪਿਤ ਕੀਤੀਆਂ ਗਈਆਂ। ਕੁਐਸਚਨ ਨੰਬਰ ਅਠਾਰਾਂ, ਗੁਜਰਾਤ ਸ਼ਹਿਰ ਕਿਹੜੇ ਦੁਆਬ ਦੇ ਵਿਚਕਾਰ ਹੈ? ਤਾਂ ਆਪਾਂ ਪੜ੍ਹੇ ਆ ਦੁਆਬ, ਸਿੰਧ ਸਾਗਰ ਦੁਆਬ ਆਏਗਾ, ਠੀਕ ਹੈ, ਚੱਜ ਦੁਆਬ ਆਏਗਾ, ਰਚਨਾ ਦੁਆਬ ਆਏਗਾ, ਬਿਸਤ ਆਏਗਾ। ਤਾਂ ਉਹਨਾਂ ਵਿੱਚੋਂ ਜਿਹੜਾ ਗੁਜਰਾਤ ਹੈ ਕਿਸ ਦੁਆਬ ਦੇ ਵਿਚਕਾਰ ਹੈ? ਤਾਂ ਹਾਂਜੀ, ਜਿਹੜਾ ਗੁਜਰਾਤ ਹੈ ਜੀ ਚੱਜ ਦੁਆਬ ਦੇ ਵਿਚਕਾਰ ਆਉਂਦਾ, ਚੱਜ, ਚਨਾਬ ਤੇ ਜਿਹਲਮ, ਚਨਾਬ ਅਤੇ ਜਿਹਲਮ। ਤਾਂ ਇਹਨਾਂ ਦੇ ਵਿਚਕਾਰ ਗੁਜਰਾਤ ਸ਼ਹਿਰ ਆਉਂਦਾ ਹੈ। ਕੁਐਸਚਨ ਨੰਬਰ ਉੱਨੀ ਹੈ, ਜਿਹਲਮ ਦਾ ਸੰਸਕ੍ਰਿਤਿਕ ਨਾਮ ਕੀ ਹੈ? ਜਿਹਲਮ ਦਾ ਸੰਸਕ੍ਰਿਤਿਕ ਨਾਮ ਕੀ ਹੈ? ਤਾਂ ਜਿਹਲਮ ਦਾ ਨਾਮ ਹੈ ਜੀ ਵਿਤਸਤਾ। ਵਿਤਸਤਾ ਜਿਹਲਮ ਦਾ ਨਾਮ ਹੈ। ਰੂਸ਼ਨੀ ਨਾਮ ਹੈ ਜੀ ਰਾਵੀ ਦਾ। ਅਸਕਨੀ ਨਾਮ ਹੈ ਜੀ ਚਨਾਬ ਦਾ। ਸ਼ਤੂਦਰੀ ਹੈ ਜੀ ਸਤਲੁਜ ਦਾ। ਤਾਂ ਇਹ ਉਸ ਸਮੇਂ ਸੰਸਕ੍ਰਿਤਿਕ ਨਾਮ ਸੀਗੇ। ਅੱਗੇ ਦੇਖਦੇ ਆਪਾਂ, ਮਾਲਵਾ ਖੇਤਰ ਅਧੀਨ ਕਿਹੜਾ ਸ਼ਹਿਰ ਨਹੀਂ ਆਉਂਦਾ? ਮਾਲਵਾ ਖੇਤਰ ਅਧੀਨ ਕਿਹੜਾ ਸ਼ਹਿਰ ਨਹੀਂ ਆਉਂਦਾ? ਤਾਂ ਪਟਿਆਲਾ ਵੀ ਆਉਂਦਾ ਜੀ, ਲੁਧਿਆਣਾ ਵੀ ਆਉਂਦਾ ਜੀ, ਪਰ ਅੰਬਾਲਾ ਨਹੀਂ ਆਉਂਦਾ। ਨਾਭਾ ਆਉਂਦਾ, ਅੰਬਾਲਾ ਨਹੀਂ ਆਉਂਦਾ। ਅੰਬਾਲਾ ਕਿੱਥੇ ਆਏਗਾ ਜੀ? ਬਾਂਗਰ ਖੇਤਰ 'ਚ, ਬਾਂਗਰ। ਤਾਂ ਇਹਨਾਂ ਨਾਲ ਅੰਬਾਲਾ ਹੈ, ਹਿਸਾਰ ਹੈ, ਇਹ ਸ਼ਹਿਰ ਆਉਣਗੇ। ਕੁਐਸਚਨ ਨੰਬਰ ਇੱਕੀ ਹੈ, ਕਿਸ ਗੁਰੂ ਸਾਹਿਬ ਨੇ ਉਦਾਸੀਆਂ ਕੀਤੀਆਂ? ਕਿਸ ਗੁਰੂ ਸਾਹਿਬ ਨੇ ਉਦਾਸੀਆਂ ਕੀਤੀਆਂ? ਤਾਂ ਆਪਾਂ ਨੂੰ ਪਤਾ ਹੈ ਸਿੱਖ ਧਰਮ ਦੇ ਪਹਿਲੇ ਗੁਰੂ ਸਾਹਿਬਾਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਦਾਸੀਆਂ ਕੀਤੀਆਂ। ਅਠਾਰਾਂ ਸੌਰੀ ਇੱਕੀ ਸਾਲ ਉਦਾਸੀਆਂ ਵਿੱਚ ਬਿਤਾਏ। ਤਾਂ ਉਸ ਤੋਂ ਇਲਾਵਾ ਕਿਹੜੇ ਗੁਰੂ ਸਾਹਿਬ ਨੇ ਉਦਾਸੀਆਂ ਕੀਤੀਆਂ? ਤਾਂ ਗੁਰੂ ਤੇਗ ਬਹਾਦਰ ਜੀ ਨੇ ਵੀ ਉਦਾਸੀਆਂ ਕੀਤੀਆਂ, ਸਿੱਖ ਧਰਮ ਦਾ ਪ੍ਰਚਾਰ ਕੀਤਾ, ਯਾਤਰਾਵਾਂ ਕੀਤੀਆਂ। ਹਾਂਜੀ, ਅੱਗੇ ਹੈ ਜੀ, ਗੁਰਮੁਖੀ ਲਿਪੀ ਨੂੰ, ਗੁਰਮੁਖੀ ਨੂੰ ਹਰਮਨ ਪਿਆਰਾ ਬਣਾਉਣ ਲਈ ਕਿਸ ਗੁਰੂ ਸਾਹਿਬ ਨੇ ਕੰਮ ਕੀਤਾ? ਤਾਂ ਗੁਰਮੁਖੀ ਨੂੰ ਹਰਮਨ ਪਿਆਰਾ ਬਣਾਉਣ ਲਈ ਗੁਰੂ ਅੰਗਦ ਦੇਵ ਜੀ ਨੇ ਕੰਮ ਕੀਤਾ ਜਾਂ ਯੋਗਦਾਨ ਸੀਗਾ। ਹਾਂਜੀ, ਅੱਗੇ ਹੈ ਜੀ, ਸ਼ੇਰ ਸ਼ਾਹ ਸੂਰੀ ਤੋਂ ਹਾਰਨ ਤੋਂ ਬਾਅਦ ਹੁਮਾਯੂੰ ਕਿਸ ਦੇ ਦਰਸ਼ਨਾਂ ਲਈ ਪੰਜਾਬ ਪਹੁੰਚਿਆ ਸੀ? ਤਾਂ ਹੁਮਾਯੂੰ ਕਿਸ ਦੇ ਦਰਸ਼ਨਾਂ ਲਈ ਪੰਜਾਬ ਪਹੁੰਚਿਆ? ਤਾਂ ਉਹ ਹੈ ਜੀ ਗੁਰੂ ਅੰਗਦ ਦੇਵ ਜੀ। ਤਾਂ ਕੀ ਹੁੰਦਾ ਹੈ, ਉਸ ਸਮੇਂ ਹੁਮਾਯੂੰ ਤੇ ਸ਼ੇਰ ਸ਼ਾਹ ਵਿਚਕਾਰ ਲੜਾਈ ਹੁੰਦੀ ਹੈ। ਸ਼ੇਰ ਸ਼ਾਹ ਸੂਰੀ ਜਿਹਨੂੰ ਕਹਿੰਦੇ ਆ, ਲੜਾਈ ਹੁੰਦੀ ਹੈ। ਤਾਂ ਜਿਸ ਤੋਂ ਵਿੱਚ ਸ਼ੇਰ ਸ਼ਾਹ ਵੱਲੋਂ ਹੁਮਾਯੂੰ ਨੂੰ ਹਰਾਇਆ ਜਾਂਦਾ ਹੈ। ਹੁਮਾਯੂੰ ਦੌੜਦਾ ਹੋਇਆ ਪੰਜਾਬ ਪਹੁੰਚਦਾ ਹੈ। ਤਾਂ ਇੱਥੇ ਗੁਰੂ ਜੀ ਦੇ ਦਰਸ਼ਨਾਂ ਲਈ ਆਉਂਦਾ, ਗੁਰੂ ਅੰਗਦ ਦੇਵ ਜੀ ਦੇ ਦਰਸ਼ਨਾਂ ਲਈ। ਪਰ ਉਸ ਸਮੇਂ ਗੁਰੂ ਅੰਗਦ ਦੇਵ ਜੀ ਭਗਤੀ ਵਿੱਚ ਲੀਨ ਸੀਗੇ। ਕੁਝ ਸਮਾਂ ਰੁਕਣ ਤੋਂ ਬਾਅਦ ਇਹ ਤਲਵਾਰ ਕੱਢੀ ਜਾਂਦੀ ਇਹਨਾਂ ਕੋਲੋਂ ਗੁਰੂ ਨੂੰ ਮਾਰਨ ਲਈ। ਤਾਂ ਉਸ ਸਮੇਂ ਗੁਰੂ ਜੀ ਕਹਿੰਦੇ ਆ ਕਿ ਜਿਹੜੀ ਤਲਵਾਰ ਤੂੰ ਅੱਜ ਮੇਰੇ ਤੇ ਉਠਾ ਰੱਖੀ ਹੈ, ਜਦੋਂ ਤੇਰਾ ਸ਼ੇਰ ਸ਼ਾਹ ਸੂਰੀ ਨਾਲ ਟਾਕਰਾ ਹੋ ਰਿਹਾ ਸੀਗਾ ਉਸ ਸਮੇਂ ਤਲਵਾਰ ਕਿੱਥੇ ਸੀਗੀ? ਤਾਂ ਇਹ ਗੱਲ ਸੁਣ ਕੇ ਹੁਮਾਯੂੰ ਗੁਰੂ ਜੀ ਦੇ ਚਰਨਾਂ ਵਿੱਚ ਡਿੱਗ ਪਏ, ਜਿਸ ਤੋਂ ਬਾਅਦ ਗੁਰੂ ਜੀ ਨੇ ਇਹ ਆਸ਼ੀਰਵਾਦ ਦਿੱਤਾ ਸੀਗਾ ਕਿ ਕੁਝ ਸਮਾਂ ਰੁਕਣ ਤੋਂ ਬਾਅਦ ਤੇਰਾ ਰਾਜ ਸਥਾਪਿਤ ਹੋਏਗਾ। ਉਸ ਤੋਂ ਬਾਅਦ ਫਿਰ ਸ਼ੇਰ ਸ਼ਾਹ ਸੂਰੀ ਦੇ ਜਿਹੜੇ ਵਾਰਸ ਹੁੰਦੇ ਆ, ਸ਼ੇਰ ਸ਼ਾਹ ਸੂਰੀ ਆਪ ਹੀ ਮੁੱਕ ਜਾਂਦਾ, ਖਤਮ ਹੋ ਜਾਂਦਾ, ਉਸ ਤੋਂ ਬਾਅਦ ਵਾਰਸ ਵੀ ਖਤਮ ਹੋ ਜਾਂਦੇ ਆ, ਫਿਰ ਹਮਾਯੂ ਦਾ ਰਾਜ ਸਥਾਪਿਤ ਹੁੰਦਾ ਹੈ। ਤਾਂ ਗੁਰੂ ਜੀ ਦਾ ਆਸ਼ੀਰਵਾਦ ਵੀ ਲਿਆ ਸੀਗਾ। ਹਾਂਜੀ, ਅੱਗੇ ਦੇਖਦੇ ਆਪਾਂ, ਕਿਸ ਗੁਰੂ ਸਾਹਿਬ ਦੇ ਦਰਬਾਰ ਵਿੱਚ ਦੋ ਰਾਗੀ ਸੱਤਾ ਅਤੇ ਬਲਵੰਡ ਸਨ? ਕਿਸ ਗੁਰੂ ਦੇ ਦਰਬਾਰ ਵਿੱਚ ਦੋ ਰਾਗੀ ਸੱਤਾ ਅਤੇ ਬਲਵੰਡ ਸਨ? ਹਾਂਜੀ, ਤਾਂ ਇਹ ਹੈ ਜੀ ਗੁਰੂ ਅਮਰਦਾਸ ਜੀ। ਇਹਨਾਂ ਦੇ ਦਰਬਾਰ ਵਿੱਚ ਦੋ ਰਾਗੀ ਸੀਗੇ, ਸੱਤਾ ਤੇ ਬਲਵੰਡ। ਇਹਨਾਂ ਨੇ ਅਨੁਸ਼ਾਸਨ ਵੀ ਭੰਗ ਕੀਤਾ ਸੀਗਾ, ਠੀਕ ਹੈ। ਗੁਰੂ ਜੀ ਨੇ ਆਪਣੇ ਦਰਬਾਰ ਦੇ ਵਿੱਚੋਂ ਬਾਹਰ ਵੀ ਕੱਢ ਦਿੱਤਾ, ਜਿਸ ਤੋਂ ਬਾਅਦ ਗੁਰੂ ਜੀ ਨੇ ਅਨੁਸ਼ਾਸਨ ਦੀ ਪਰੰਪਰਾ ਵੀ ਕਾਇਮ ਕੀਤੀ ਦਰਬਾਰ ਦੇ ਵਿੱਚ। ਗੁਰੂ ਅਮਰਦਾਸ ਜੀ, ਸੌਰੀ ਗੁਰੂ ਹਾਂਜੀ ਅਮਰਦਾਸ ਜੀ। ਮੰਜੀ ਪ੍ਰਥਾ ਦੀ ਸਥਾਪਨਾ ਕਿਸ ਗੁਰੂ ਸਾਹਿਬ ਦੇ ਸਮੇਂ ਕੀਤੀ ਗਈ? ਮੰਜੀ ਪ੍ਰਥਾ, ਤਾਂ ਮੰਜੀ ਪ੍ਰਥਾ ਦੀ ਸਥਾਪਨਾ ਕੀਤੀ ਜਾਂਦੀ ਹੈ ਜੀ ਗੁਰੂ ਅਮਰਦਾਸ ਜੀ ਦੇ ਸਮੇਂ। ਗੁਰੂ ਅਮਰਦਾਸ ਜੀ ਦੇ ਸਮੇਂ ਮੰਜੀ ਪ੍ਰਥਾ ਦੀ ਸਥਾਪਨਾ ਕੀਤੀ ਗਈ। ਕਿਉਂ ਕੀਤੀ ਗਈ? ਕਿਉਂਕਿ ਉਸ ਸਮੇਂ ਜਿਹੜਾ ਸਿੱਖ ਸਿੱਖਾਂ ਦੀ ਗਿਣਤੀ ਵੱਧ ਗਈ, ਤਾਂ ਸਿੱਖ ਪ੍ਰਚਾਰ ਸਿੱਖ ਧਰਮ ਦਾ ਪ੍ਰਚਾਰ ਕਰਨ ਲਈ ਗੁਰੂ ਜੀ ਨੇ ਬਾਈ ਮੰਜੀਆਂ ਸਥਾਪਿਤ ਕੀਤੀਆਂ ਤਾਂ ਜੋ ਸਿੱਖ ਦਾ ਸਿੱਖੀ ਮਤ ਦਾ ਪ੍ਰਚਾਰ ਕੀਤਾ ਜਾ ਸਕੇ। ਤਾਂ ਉਸ ਲਈ ਬਾਈ ਮੰਜੀਆਂ ਸਥਾਪਿਤ ਕੀਤੀਆਂ। ਬਾਈ ਮੰਜੀਆਂ ਵਿੱਚੋਂ ਦੋ ਮੰਜੀਆਂ ਤੇ ਔਰਤਾਂ ਬਿਰਾਜਮਾਨ ਸੀ, ਜਾਂ ਕਹਿ ਲਓ ਸਿੱਖ ਔਰਤਾਂ ਬਿਰਾਜਮਾਨ ਸੀ। ਜਿਹੜਾ ਮੰਜੀ ਦਾ ਅਹੁਦੇਦਾਰ ਹੁੰਦਾ ਸੀਗਾ ਉਹਨੂੰ ਮੰਜੀਦਾਰ ਕਹਿੰਦੇ ਸੀਗੇ, ਜਾਂ ਮੁਖੀ ਨੂੰ ਮੰਜੀਦਾਰ, ਤੇ ਮੰਜੀਦਾਰ ਦੇ ਸਹਾਇਕ ਨੂੰ ਅੱਗੇ ਸੰਗਤੀਆ। ਮੰਜੀਦਾਰ ਦੇ ਸਹਾਇਕ ਨੂੰ ਅੱਗੇ ਸੰਗਤੀਆ ਕਿਹਾ ਜਾਂਦਾ ਸੀਗਾ। ਕੁਐਸਚਨ ਨੰਬਰ ਛੱਬੀ ਹੈ, ਲਾਵਾਂ ਦੁਆਰਾ ਵਿਆਹ ਦੀ ਪ੍ਰਥਾ ਕਿਸ ਗੁਰੂ ਸਾਹਿਬ ਸਮੇਂ ਚਲਾਈ ਗਈ? ਲਾਵਾਂ ਦੁਆਰਾ ਵਿਆਹ ਦੀ ਪ੍ਰਥਾ ਕਿਸ ਗੁਰੂ ਸਾਹਿਬ ਸਮੇਂ ਚਲਾਈ ਗਈ? ਤਾਂ ਉਹ ਹੈ ਜੀ ਇਹਨਾਂ ਵਿੱਚੋਂ ਕੋਈ ਨਹੀਂ। ਕੌਣ ਹੈ ਜੀ? ਗੁਰੂ ਰਾਮਦਾਸ ਜੀ। ਗੁਰੂ ਰਾਮਦਾਸ ਜੀ। ਜੇ ਆਪਾਂ ਗੱਲ ਕਰਦੇ ਹਾਂ ਆਨੰਦ ਸਾਹਿਬ, ਤਾਂ ਗੁਰੂ ਅਮਰਦਾਸ ਜੀ ਆਨੰਦ ਸਾਹਿਬ ਇਹਨਾਂ ਵੱਲੋਂ ਰਚਨਾ ਕੀਤੀ ਗਈ। ਕੁਐਸਚਨ ਨੰਬਰ ਸਤਾਈ ਹੈ, ਕਿਸ ਗੁਰੂ ਸਾਹਿਬ ਦਾ ਜਨਮ ਲਾਹੌਰ ਵਿਖੇ ਹੋਇਆ? ਤਾਂ ਕਿਸ ਗੁਰੂ ਸਾਹਿਬ ਦਾ ਜਨਮ ਲਾਹੌਰ ਵਿੱਚ ਹੋਇਆ? ਆਪਾਂ ਪਿੱਛੇ ਕੁਐਸਚਨ ਪੜ੍ਹ ਕੇ ਆਏ ਹਾਂ। ਤਾਂ ਗੁਰੂ ਰਾਮਦਾਸ ਜੀ ਦਾ ਜਨਮ ਜਿਹੜਾ ਹੁੰਦਾ ਹੈ ਲਾਹੌਰ, ਚੂਨਾ ਮੰਡੀ ਲਾਹੌਰ, ਚੂਨਾ ਮੰਡੀ ਲਾਹੌਰ ਵਿੱਚ ਜਨਮ ਹੁੰਦਾ ਹੈ।
ਚੂਨਾ ਮੰਡੀ ਲਾਹੌਰ। ਕੁਐਸਚਨ ਆਪਣੇ ਕੋਲ, ਹਰਿਮੰਦਰ ਸਾਹਿਬ ਦਾ ਨਿਰਮਾਣ ਕਿਸ ਕਦੋਂ ਪੂਰਾ ਹੋਇਆ? ਤਾਂ ਇਹ ਜੀ ਸੋਲਾਂ ਸੌ ਇੱਕ ਵਿੱਚ ਨਿਰਮਾਣ ਪੂਰਾ ਹੁੰਦਾ ਹੈ ਜੀ। ਕੁਐਸਚਨ ਹੈ, ਕਰਤਾਰਪੁਰ ਦੀ ਸਥਾਪਨਾ ਗੁਰੂ ਅਰਜਨ ਦੇਵ ਜੀ ਨੇ ਕਦੋਂ ਕੀਤੀ? ਕਰਤਾਰਪੁਰ ਦੀ ਸਥਾਪਨਾ ਗੁਰੂ ਅਰਜਨ ਦੇਵ ਜੀ ਪੰਦਰਾਂ ਸੌ ਤਰਾਨਵੇਂ ਦੇ ਵਿੱਚ ਕਰਦੇ ਆ। ਪੰਦਰਾਂ ਸੌ ਨੱਬੇ ਦੀ ਗੱਲ ਕਰ ਲਏ ਤਾਂ ਤਰਨ ਤਾਰਨ ਦੀ ਸਥਾਪਨਾ ਕਰਦੇ ਆ, ਤਰਨ ਤਾਰਨ। ਪੰਦਰਾਂ ਸੌ ਪਚਾਨਵੇਂ ਦੀ ਗੱਲ ਕਰਦੇ ਆ ਤਾਂ ਗੁਰੂ ਅਰਜਨ ਦੇਵ ਜੀ ਦੇ ਘਰ ਇੱਕ ਪੁੱਤਰ ਦੀ ਦਾਤ ਬਖਸ਼ੀ ਜਾਂਦੀ ਹੈ, ਪੁੱਤਰ ਹੁੰਦੇ ਆ ਗੁਰੂ ਹਰਗੋਬਿੰਦ ਜੀ, ਤਾਂ ਉਹਨਾਂ ਦੀ ਯਾਦ ਵਿੱਚ ਪੰਦਰਾਂ ਸੌ ਪਚਾਨਵੇਂ ਚ ਹਰਗੋਬਿੰਦਪੁਰ ਦੀ ਸਥਾਪਨਾ ਕੀਤੀ ਜਾਂਦੀ ਹੈ। ਅੱਗੇ ਦੇਖਦੇ ਕੁਐਸਚਨ ਨੰਬਰ ਹੈ ਤੀਹ, ਪਹਿਲੀ ਅਤੇ ਆਖਰੀ ਔਰਤ ਜਿਸ ਦਾ ਨਾਮ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਪਹਿਲੀ ਅਤੇ ਆਖਰੀ ਔਰਤ ਜਿਸ ਦਾ ਨਾਮ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ, ਤਾਂ ਬੀਬੀ ਖੀਵੀ ਜੀ, ਇਹਨਾਂ ਦਾ ਨਾਮ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਬੀਬੀ ਭਾਨੀ ਜੀ, ਜਿਨ੍ਹਾਂ ਨੇ ਗੁਰੂ ਅੰਗਦ ਦੇਵ ਜੀ ਤੋਂ ਗੱਦੀ ਦਾ ਗੁਰੂ ਗੱਦੀ ਦਾ ਜੱਦੀ ਹੋਣ ਦਾ ਵਰ ਮੰਗਿਆ ਸੀਗਾ, ਬੀਬੀ ਭਾਨੀ ਜੀ। ਹਾਂਜੀ, ਤਾਂ ਇਹ ਸੀਗੇ ਅੱਜ ਦੇ ਆਪਣੇ ਕੁਐਸਚਨ। ਇਦਾਂ ਦੀਆਂ ਹੋਰ ਹੋਰ ਐਮਸੀਕਿਊ ਸੀਰੀਜ਼ ਦੇਖਣ ਲਈ ਸਾਡੇ YouTube channel Doab academy Jalalabad ਨੂੰ ਸਬਸਕ੍ਰਾਈਬ ਕਰ ਲਓ ਅਤੇ ਇਸ ਦੇ ਨਾਲ ਪਲੇ ਸਟੋਰ ਤੇ ਜਾ ਕੇ ਦੋਆਬ ਅਕੈਡਮੀ ਜਲਾਲਾਬਾਦ ਦਾ ਐਪ ਡਾਊਨਲੋਡ ਕਰੋ। Master cadre S S T, lecturer history, lecturer polity ਦਾ ਬੈਚ ਸਟਾਰਟ ਹੋ ਚੁੱਕਿਆ ਹੈ। ਬਹੁਤ ਹੀ ਘੱਟ ਫੀਸ ਤੇ ਬੈਚ ਸਟਾਰਟ ਹੋ ਚੁੱਕਿਆ ਹੈ ਅਤੇ ਬਹੁਤ ਹੀ ਵਧੀਆ ਜਿਹੜਾ ਮਟੀਰੀਅਲ ਪ੍ਰੋਵਾਈਡ ਕਰਵਾਇਆ ਜਾਵੇਗਾ, ਤਾਂ ਜਰੂਰ ਜੁੜੋ ਦੋਆਬ ਅਕੈਡਮੀ ਜਲਾਲਾਬਾਦ ਦੇ ਨਾਲ। ਧੰਨਵਾਦ।